ਅੱਜ ਅਸੀਂ ਬਣਾਵਾਂਗੇ ਕੇਸਰ ਵਾਲਾ ਦੁੱਧ। ਪਿਓਰ ਮੂੰਗਰਾ ਕਸ਼ਮੀਰੀ ਕੇਸਰ ਲਿਆ ਹੈ। ਬਹੁਤ ਵਧੀਆ ਨਿੱਕੀ ਇਲਾਇਚੀ ਲਈ ਹੈ ਅਤੇ ਤਾਗੇ ਵਾਲੀ ਮਿਸ਼ਰੀ ਲਈ ਹੈ। 10 ਕੇਸਰ ਦੀਆਂ ਪੱਤੀਆਂ ਅੱਧਾ ਘੰਟਾ ਪਹਿਲਾਂ ਅੱਧਾ ਕੱਪ ਗਰਮ ਪਾਣੀ ਵਿੱਚ ਭਿਉਂ ਕੇ ਰੱਖ ਦਿੱਤੀਆਂ ਸਨ। ਦੋ ਨਿੱਕੀਆਂ ਇਲਾਇਚੀਆਂ ਲਈਆਂ ਸਨ, ਉਹਨਾਂ ਨੂੰ ਵੀ ਕੁੱਟ ਕੇ ਰੱਖਿਆ। ਥੋੜ੍ਹੀ ਜਿਹੀ ਮਿਸ਼ਰੀ ਨੂੰ ਵੀ ਕੁੱਟ ਕੇ ਰੱਖਿਆ ਹੈ। 2 ਗਲਾਸ ਦੁੱਧ ਦੇ ਲਏ ਹਨ। ਦੁੱਧ ਨੂੰ ਗਰਮ ਕਰਾਂਗੇ। ਦੁੱਧ ਗਰਮ ਹੋ ਗਿਆ। ਹੁਣ ਇਸ ਵਿੱਚ ਕੇਸਰ ਦੀਆਂ ਪੱਤੀਆਂ ਪਾਵਾਂਗੇ, ਜਿਹੜੀਆਂ ਭਿਉਂ ਕੇ ਰੱਖੀਆਂ ਸਨ। ਦੋ ਨਿੱਕੀਆਂ ਇਲਾਇਚੀਆਂ ਜਿਹੜੀਆਂ ਕੁੱਟ ਕੇ ਰੱਖੀਆਂ ਸਨ, ਇਸ ਵਿੱਚ ਪਾਵਾਂਗੇ। ਦੁੱਧ ਨੂੰ 5-7 ਮਿੰਟ ਉਬਾਲਾਂਗੇ। ਕੇਸਰ ਵਾਲਾ ਦੁੱਧ ਬਣ ਕੇ ਤਿਆਰ ਹੋ ਗਿਆ। ਹੁਣ ਇਸ ਨੂੰ ਥੱਲੇ ਲਾਵਾਂਗੇ ਅਤੇ ਇਸ ਵਿੱਚ ਲੋੜ ਮੁਤਾਬਕ ਜਿਹੜੀ ਕੁੱਟ ਕੇ ਰੱਖੀ ਹੋਈ ਮਿਸ਼ਰੀ ਆ, ਉਸ ਨੂੰ ਪਾਵਾਂਗੇ। ਜਦੋਂ ਕੇਸਰ ਵਾਲਾ ਦੁੱਧ ਠੰਡਾ ਹੋ ਗਿਆ ਤਾਂ ਗਲਾਸਾਂ ਵਿੱਚ ਪਾਵਾਂਗੇ। ਕੇਸਰ ਵਾਲਾ ਦੁੱਧ ਬਣ ਕੇ ਤਿਆਰ ਹੋ ਗਿਆ। ਸਰਦੀਆਂ ਵਿੱਚ ਇਸ ਨੂੰ ਪੀਣ ਦੇ ਬਹੁਤ ਸਾਰੇ ਫਾਇਦੇ ਹਨ। ਇਸ ਵਿੱਚ ਨਿੱਕੀ ਇਲਾਇਚੀ ਅਤੇ ਮਿਸ਼ਰੀ ਜ਼ਰੂਰ ਪਾਉਣੀ ਚਾਹੀਦੀ ਹੈ। ਸ਼ੂਗਰ ਵਾਲੇ ਮਰੀਜ਼ ਇਸ ਵਿੱਚ ਮਿਸ਼ਰੀ ਨਾ ਪਾਉਣ।
ਕੇਸਰ ਦੀ ਤਸੀਰ ਗਰਮ ਹੁੰਦੀ ਹੈ, ਇਸ ਲਈ ਇਸ ਨੂੰ ਸਰਦੀਆਂ ਵਿੱਚ ਹੀ ਪੀਣਾ ਚਾਹੀਦਾ ਹੈ। 2 ਤੋਂ 5 ਕੇਸਰ ਦੀਆਂ ਪੱਤੀਆਂ ਆਪਣੀ ਪ੍ਰਕਿਰਤੀ ਅਨੁਸਾਰ ਆਪਣੇ ਆਯੁਰਵੈਦਿਕ ਡਾਕਟਰ ਦੀ ਸਲਾਹ ਨਾਲ ਦੁੱਧ ਵਿੱਚ ਉਬਾਲ ਕੇ ਤੁਸੀਂ ਲੈ ਸਕਦੇ ਹੋ। ਅਗਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਕੇਸਰ ਦੇ ਦੁੱਧ ਦੇ ਫਾਇਦੇ ਬਾਰੇ ਦੱਸਾਂਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ।